ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ justin trudeau ਹਾਲ ਹੀ ਦੇ ਵਿੱਚ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ donald trump ਨੂੰ ਮਿਲਣ ਲਈ ਪਹੁੰਚੇ ਸਨ। ਇਸ ਦੌਰਾਨ ਉਹਨਾਂ ਵਿਚਾਲੇ ਗੱਲਬਾਤ ਦਾ ਵੇਰਵਾ ਸਾਹਮਣੇ ਨਿਕਲ ਕੇ ਆਇਆ ਹੈ। ਵੇਰਵਿਆਂ ਦੇ ਮੁਤਾਬਕ trudeau ਨੇ trump ਨੂੰ ਕਿਹਾ ਕਿ ਸਾਡੀ ਸਰਹੱਦ ਦੀ ਤੁਲਨਾ ਮੈਕਸੀਕੋ ਦੀ ਸਰਹੱਦ ਨਾਲ ਨਾ ਕਰੋ। ਅਮਰੀਕਾ ਵਿੱਚ ਕੈਨੇਡਾ ਦੇ ਰਾਜਦੂਤ ਕ੍ਰਿਸਟਨ ਹਿਲਮੈਨ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਦੇ ਮੁਤਾਬਕ trudeau ਅਤੇ trump ਦੀ ਮੁਲਾਕਾਤ ਦੌਰਾਨ ਟੈਰਿਫ ਵਧਾਉਣ ਦੇ ਮੁੱਦੇ ਤੇ ਚਰਚਾ ਹੋਈ। ਇਸ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਨੇ trump ਨੂੰ ਸਮਝਾਇਆ ਕਿ ਸਾਡੀ ਮੈਕਸੀਕੋ ਸਰਹੱਦ ਨਾਲ ਤੁਲਨਾ ਉਚਿਤ ਨਹੀਂ ਹੋਵੇਗੀ। ਇਸ ਤਰ੍ਹਾਂ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਤੇ ਗੈਰ ਕਾਨੂੰਨੀ ਪ੍ਰਵਾਸੀ ਉੱਥੋਂ ਆਉਂਦੇ ਨੇ, ਅਜਿਹਾ ਸਾਡੀ ਸਰਹੱਦ ਤੋਂ ਨਹੀਂ ਹੁੰਦਾ। ਜ਼ਿਕਰਯੋਗ ਹੈ ਕਿ justin trudeau ਨੇ ਹਾਲ ਹੀ ਵਿੱਚ donald trump ਨਾਲ ਉਹਨਾਂ ਦੇ ਨਿੱਜੀ ਕਲੱਬ 'ਚ ਮੁਲਾਕਾਤ ਕੀਤੀ। ਕੈਨੇਡਾ ਅਤੇ ਮੈਕਸੀਕੋ ਤੋਂ ਆਉਣ ਵਾਲੇ ਉਤਪਾਦਕਾਂ ਤੇ ਟੈਰਿਫ ਵਧਾਉਣ ਦੀ ਧਮਕੀ ਤੋਂ ਬਾਅਦ ਇਹ ਬੈਠਕ ਹੋਈ ਹੈ। trump ਨੇ ਕਿਹਾ ਕਿ ਜੇਕਰ ਇਹ ਦੋਵੇਂ ਦੇਸ਼ ਅਮਰੀਕੀ ਸਰਹੱਦ ਤੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਨਹੀਂ ਰੋਕਦੇ ਤਾਂ ਉਹਨਾਂ ਤੇ ਪੱਚੀ ਫੀਸਦੀ ਟੈਰਿਫ ਵਧਾ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਤੋਂ ਅਮਰੀਕਾ ਨੂੰ ਬਹੁਤ ਸਾਰੀਆਂ ਵਸਤਾਂ ਦੀ ਖਰੀਦਦਾਰੀ ਕੀਤੀ ਜਾਂਦੀ ਹੈ ਤੇ ਅਜਿਹੇ ਟੈਰਿਫ ਪੱਚੀ ਫੀਸਦੀ ਵਾਧਾ ਹੁੰਦਾ ਤਾਂ ਕਾਫੀ ਮੁਸ਼ਕਲਾਤਾਂ ਹੋ ਜਾਣਗੀਆਂ। ਹਿਲਮੈਨ ਨੇ ਦੱਸਿਆ ਕਿ ਡਿਨਰ ਦੌਰਾਨ trudeau ਨੇ trump ਨੂੰ ਕਿਹਾ ਕਿ ਕੈਨੇਡਾ ਅਮਰੀਕਾ ਸਰਹੱਦ ਤੇ ਤਸਕਰੀ ਜ਼ੀਰੋ ਹੈ। ਹਿਲਮੈਨ ਦੇ ਅਨੁਸਾਰ ਉੱਥੇ ਚੀਜ਼ਾਂ ਜ਼ਬਤ ਕੀਤੀਆਂ ਜਾਂਦੀਆਂ ਨੇ, ਪਰ ਅਪਰਾਧਕ ਤਸਕਰੀ ਨਹੀਂ, ਬਲਕਿ ਨਿੱਜੀ ਸਮਾਨ ਹੈ। ਉਸ ਨੇ ਕਿਹਾ ਕਿ ਅਮਰੀਕੀ ਅਧਿਕਾਰੀਆਂ ਦੁਆਰਾ ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥਾਂ ਦਾ ਨੜਿਨਵੇਂ ਪੁਆਇੰਟ ਅੱਠ ਫੀਸਦੀ ਮੈਕਸੀਕੋ ਤੋਂ ਆਉਂਦਾ ਹੈ। ਹਿਲਮੈਨ ਨੇ ਕਿਹਾ ਕਿ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਵਾਲਿਆਂ ਵਿੱਚ ਸਿਰਫ ਜ਼ੀਰੋ ਪੁਆਇੰਟ ਨੌਂ ਫੀਸਦੀ ਕੈਨੇਡੀਅਨ ਨੇ। ਹਿਲਮੈਨ ਨੇ ਇਹ ਵੀ ਦੱਸਿਆ ਕਿ ਇਸ ਦੇ ਹੱਕ ਵਿੱਚ ਅੰਕੜੇ ਪੇਸ਼ ਕੀਤੇ ਕਿ ਵਿੱਤੀ ਸਾਲ ਕੈਨੇਡਾ ਦੀ ਸਰਹੱਦ ਤੇ ਤਰਤਾਲੀ ਪਾਉਂਡ ਫੈਂਟਾਨਾਈਲਸ ਜ਼ਬਤ ਕੀਤਾ ਗਿਆ। ਇਹਦੇ ਨਾਲ ਹੀ ਮੈਕਸੀਕਨ ਬਾਰਡਰ ਤੇ ਇਹ ਮਾਤਰਾ ਇੱਕੀ ਹਜ਼ਾਰ ਇੱਕ ਸੌ ਪਾਉਂਡ ਸੀ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਅੰਕੜੇ ਦੱਸਦੇ ਨੇ। ਉਹਨਾਂ ਨੇ ਕਿਹਾ ਕਿ ਇਕੱਲੇ ਅਕਤੂਬਰ ਮਹੀਨੇ ਵਿੱਚ ਮੈਕਸੀਕੋ ਸਰਹੱਦ ਤੇ ਛਪੰਜਾ ਹਜ਼ਾਰ ਪੰਜ ਸੌ ਤੀਹ ਗ੍ਰਿਫਤਾਰੀਆਂ ਹੋਈਆਂ ਤੇ ਇਸ ਦੇ ਨਾਲ ਹੀ ਅਕਤੂਬਰ ਦੋ ਹਜ਼ਾਰ ਤੇਈ ਤੋਂ ਸਤੰਬਰ ਦੋ ਹਜ਼ਾਰ ਚੌਵੀ ਦਰਮਿਆਨ ਕੈਨੇਡਾ ਦੇ ਸਰਹੱਦ ਤੇ ਤੇਈ ਹਜ਼ਾਰ ਸੱਤ ਸੌ ਇੱਕੀ ਲੋਕ ਗ੍ਰਿਫਤਾਰ ਕੀਤੇ ਗਏ। ਹਿਲਮੈਨ ਨੇ ਕਿਹਾ ਕਿ ਇਹਨਾਂ ਤੱਥਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਹਿਲਮੈਨ ਨੇ ਇਹ ਵੀ ਦੱਸਿਆ ਕਿ ਕੈਨੇਡਾ ਆਪਣੀ ਸਰਹੱਦ ਸੁਰੱਖਿਅਤ ਤੇ ਬਿਹਤਰ ਬਣਾਉਣ ਲਈ ਹੋਰ ਨਿਵੇਸ਼ ਕਰ ਰਿਹਾ ਤੇ ਇਸ ਲਈ ਸਰਹੱਦ ਤੇ ਹੈਲੀਕਾਪਟਰ, ਡਰੋਨ ਅਤੇ ਅਫਸਰਾਂ ਦੀ ਗਿਣਤੀ ਵਧਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅਮਰੀਕੀ ਦਰਮਿਆਨ ਹੋਏ ਸਮਝੌਤੇ ਦਾ ਵੀ ਜ਼ਿਕਰ ਜਿੱਥੇ ਹੋਇਆ, ਜੋ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੀ ਸਰਹੱਦ ਪਾਰ ਕਰਨ ਵਾਲੇ ਕੈਨੇਡੀਅਨ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੇ ਕਿਹਾ ਕਿ ਮੈਕਸੀਕੋ ਤੇ ਅਮਰੀਕਾ ਵਿਚਾਲੇ ਅਜਿਹਾ ਕੋਈ ਸਮਝੌਤਾ ਨਹੀਂ ਹੋਇਆ।
ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।